ਬੰਦੇ ਦੇ ਨਵੇਂ ਸਿਖਾਉਣੇ ਚਾਹੀਦੇ।
ਚੁੱਪ, ਵੀਡੀਓ ਬਣਾ।
ਗੇਟ ਲੈਣ ਆਏ ਸੀ ਬਈ, ਠੀਕ ਹੈ, ਸਿੱਧਾ ਜਾਂਦੇ ਸੀ ਇੱਥੋਂ, ਠੀਕ ਹੈ। ਆ ਗੈਨੀ ਵੜਿਆ ਇੱਧਰ।
ਐਡਰੈਸ ਪੁੱਛੇ ਤਾਂ ਕੀ
ਚੁੱਪ ਕਰ ਜਾਓ।
ਗੈਨੀ ਵੜਦਾ ਸੀ ਬਈ, ਠੀਕ ਹੈ। ਆਪਣਾ ਕੋਈ ਲੱਲਾ ਖੱਖਾ ਨਹੀਂ ਸੀ, ਸਮਾਨ ਦੇ ਲਾਲਚ ਪਿੱਛੇ ਆਏ ਸੀ। ਮੈਂ ਤਾਂ ਮੈਨੂੰ ਕਹਿੰਦਾ ਮੇਰਾ ਤਾਂ ਤਲਵੰਡੀ ਆ ਬਈ।
ਪਿੰਡ ਕਿਹੜਾ? ਪਿਓ ਦਾ ਨਾਂ ਕੀ ਤੇਰਾ?
ਮੇਰੇ ਦਾ ਸ਼ਰੇਸ਼।
ਸੁਰੇਸ਼?
ਹਾਂ ਬਈ।
ਪੰਡਤ ਦਾ ਮੁੰਡਾ?
ਹਾਂ ਬਈ।
ਘਰ ਕਿੱਥੇ ਹੈ?
ਘਰ ਸਾਡਾ ਰਾਮਾ ਰੋਡ ਤੇ ਬਈ।
ਤੇ ਉਹ ਦੂਜਾ?
ਦੂਜੇ ਦਾ ਇੱਥੇ ਆ ਬਈ, ਲੇਲੇ ਵਾਲਾ ਰੋਡ ਨਹੀਂ ਇੱਧਰ।
ਇੱਥੇ ਕੀ ਲੈਣਾ ਸੀ?
ਇੱਥੇ ਬਈ ਅਸੀਂ ਅਸੀਂ ਨਵੇਂ ਪਿੰਡ ਤੋਂ ਆਈ ਜਾਂਦੇ, ਇੱਧਰੋਂ ਆਈ ਜਾਂਦੇ ਸੀ ਬਈ ਨਵੇਂ ਪਿੰਡ ਤੋਂ।
ਖੜਦਾ ਖੜਦਾ।
ਭਾਵੇਂ ਟੂਲ ਟੈਕਸ ਤੇ ਕੈਮਰੇ ਲੱਗੇ, ਚੈੱਕ ਕਰਾ ਲਓ ਭਾਵੇਂ।
ਨਹੀਂ, ਇੱਥੇ ਢਾਬੇ ਤੇ ਕੀ ਲੈਣਾ ਸੀ?
ਢਾਬੇ ਤੇ ਬਈ ਅਸੀਂ ਸਿੱਧਾ ਜਾਈ ਜਾਂਦੇ ਸੀ, ਠੀਕ ਹੈ।
ਚੁੱਪ ਕਰ।
ਉਹ ਗੇਟ ਪਿਆ ਸੀ ਜਿਹੜਾ।
ਉਹਦੇ ਨੀਤ ਡਿੱਗ ਪਈ ਤੁਹਾਡੀ।
ਨੀਤ ਨਹੀਂ ਬਈ, ਆ ਗੈਨੀ ਚਾ ਕਹਿੰਦੀ, ਕਹਿੰਦਾ ਗੇਟ ਲੈ ਲੈਣੇ। ਮੈਂ ਕਿਹਾ ਰਹਿਣ ਦੇ, ਕਹਿੰਦੀ ਆਪਾਂ ਚੱਲਦੇ ਆਂ ਬਈ।
ਮੁੱਲ ਲਿਆ ਸੀ, ਚੱਕਣਾ ਸੀ? ਸਹੀ ਦੱਸ, ਸਹੀ ਬੋਲ ਪਾ।
ਆ ਚੱਕੀ ਆ ਡਾਂਗ ਜੀ, ਚੱਕੀ ਸਾਰਾ ਕੁਝ।
ਚੱਕਣ ਆਏ ਸੀ ਬਈ।
ਚੱਕਣਾ ਸੀ ਨਾ?
ਠੀਕ ਹੈ, ਗੱਪ ਨਹੀਂ ਮਾਰਦਾ।
ਆ ਵੀ ਕੱਢੇ ਨੇ।
ਆ ਤੁਸੀਂ ਕੱਢਿਆ?
ਆ ਕੱਢਿਆ, ਇਹਨੇ ਕੱਢਿਆ ਬਈ ਗੈਨੀ ਨੇ। ਆਪਣਾ ਕੋਈ ਇਹ ਮੈਂ ਨਹੀਂ ਤੋੜਿਆ ਬਈ, ਆ ਗੈਨੀ ਨੇ ਤੋੜਿਆ ਆਪਣਾ।
ਆ ਜਿੰਦਾ ਤੁਸੀਂ ਤੋੜਿਆ ਨਾ? ਨਾਲ ਤਾਂ ਸੀਗਾ।
ਬਈ ਮੈਂ ਤਾਂ ਆਪਦਾ ਬਾਹਰ, ਮੈਨੂੰ ਨਾ ਨਾਲ ਲੈ ਕੇ ਬਈ, ਨਾਲ ਲੈ ਕੇ ਆਇਆ ਬਈ ਮੈਨੂੰ ਯਾਰ।
ਕਰਨਾ ਸੀ ਇੱਥੇ। ਲੈ ਕੇ ਚੋਰ ਆ ਤੂੰ।
ਮੈਂ ਕਹਿੰਨੀ ਜਿੰਦਾ ਤੂੰ ਹੀ ਤੋੜਿਆ ਨਾ?
ਬਈ ਜਿੰਦਾ ਮੈਂ ਤੋੜਿਆ, ਜਿਵੇਂ ਮੈਨੂੰ ਕਿਹਾ ਗਿਆ ਸੀਗਾ ਵੀ ਐਂ।
ਇਹਨੇ ਕਿਹਾ ਭੈਣ। ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਨਾ ਕਿਹਾ ਕਿਹਨੇ ਆ?
ਇਹਨੇ ਕਿਹਾ ਸੀਗਾ।
ਇਹਨੇ ਕਿਹਾ ਸੀ?
ਮੈਂ ਤਾਂ ਪਹਿਲੀ ਮੈਂ ਤਾਂ ਆਇਆ ਹੀ ਨਹੀਂ ਕਦੇ ਬਈ ਇੱਥੇ।
ਮੇਰਾ ਪਿੰਡ ਤਾਂ ਵੀ ਤਲਵੰਡੀ ਸਾਬੋ ਇੱਧਰ।
ਕਿੱਥੇ ਰਹਿਣਾ?
ਲੇਲੇ ਵਾਲੇ ਰੋਡ ਤੇ।
ਇੱਥੇ ਕੀ ਲੈਣਾ ਸੀ?
ਬਈ ਇਹਦੇ ਨਾਲ ਆਇਆ ਸੀਗਾ, ਮੈਂ ਤਾਂ ਘਰੋਂ ਦਾ ਬਈ ਸਮਾਨ ਮੈਂ ਲਾਉਣਾਗਾ ਜਮਾਂ।
ਸਮਾਨ ਲਾਉਣਾ? ਸਹੀ ਦੱਸੀ। ਦੋਨੇ ਲਾਉਣੇ ਹੋ?
ਦੋਨੇ, ਇਹ ਤਾਂ ਮੈਨੂੰ ਪਤਾ ਨਹੀਂਗਾ।
ਆਹੀ ਸਮਾਨ ਚੱਕਿਆ, ਦਿਖਾਈ ਇਧਰ ਨੂੰ।
ਆਹੀ ਚੱਕਿਆ।
ਆ ਚੱਕਿਆ।
ਆਹ ਇਨਵਰਟਰ ਪਿਆ, ਦੇਗਾਂ ਦੂਗਾਂ ਪਈਆਂ, ਜਿੰਦਾ ਵੀ ਤੂੰ ਤੋੜਿਆ?
ਆਪਾਂ ਜਮਾਂ ਨਹੀਂ ਮੁੱਕਰਦਾ ਵੀਰੇ, ਜਿਹੜੀ ਗੱਲ ਹੈ ਜਿੰਦਾ ਵੀ ਮੈਨੂੰ ਜਿਵੇਂ ਇਹਨੇ ਕਿਹਾ, ਕਹਿੰਦਾ ਐ ਪਾ ਕੇ ਖਿੱਚਦੀ, ਮੈਂ ਉਵੇਂ।
ਜਿੰਦਾ ਤੂੰ ਤੋੜਿਆ ਨਾ?
ਨਾ ਨਾ ਬਈ, ਆਪਣਾ ਨਾ ਤਾਂ ਅੱਜ
ਗਲਤੀ ਮੰਨਦਾ?
ਬਈ ਮੈਂ ਜਮਾਂ ਗਲਤੀ ਮੰਨਦਾ, ਪਰ ਬਈ ਮੈਂ
ਤੱਕ ਜਿੰਦਾ ਤੋੜਿਆ, ਨਾ ਆਪਾਂ ਉਹ ਕੀਤਾ ਇਹ ਕੰਮ।